ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸਿਐ ਗੁਰੂ ਕੇ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸ ਹਉ ਕਰਸ ਹਾ ਤੁਤ ਰਿੱਠੇ ਸੱਚੇ ਪਾਤ ਸਹ ਮਲ ਜਨਮ ਜਨਮ ਦੇ ਕੱਟੇ ਸਜਣ ਸੱਚਾ ਪਾਤ ਸਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਐ ਸਬਨਾ ਦਾ ਵੇਸਾ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾੰਦਾ ਵੇਸਾ ਹੋ ਸਤਨਾੰ श्री वाहे गुरु साहिब जी सलोक महला चौथा ਅੰਤਰ ਅਗਿਆਨ ਭਈ ਮਤ ਮਦਮ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਪਟ ਸਭ ਕਪਟੋ ਕਰ ਜਾਣ ਕਪਟੇ ਖਪਹ ਖਪਾਹੀ ਅੰਤਰ ਅਗਿਆਨ ਭਈ ਮਤ ਮਦਮ ਸਤ ਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟੋ ਸਭ ਕਾਪਟੋ ਕਰ ਜਾਣ ਕਾਪਟੇ ਖਪਹ ਖਪਾਹੀ ਸਤ ਗੁਰ ਕਾ ਪਾਣਾ ਚਿਤ ਨ ਆਵੇ ਆਪਣ ਸਵਾਇ ਫਿਰਾਹੀ ਕਿਰਪਾ ਕਰੇ ਜੇ ਆਪਣੀ ਤਾ ਨਾਨਕ ਸ਼ਬਦ ਸਮਾਹੀ ਮਹੱਲਾ ਚੌਥਾ ਮਨਮੁਖ ਮਾਇਆ ਮੋਹ ਵਿਆਪੇ ਦੂਜੈ ਭਾਏ ਮਨੁ ਆਥਿਰ ਨਾਹਿ ਆਂਦਿਨ ਜਲਤ ਰਹੈ ਦਿਨ ਰਾਤੀ ओ मैं खपह खपाहे अंतर लोब महा गुब्बारा निकट ना कोई जाहे ओ आप दुखी ਸੁਖ ਕਬਹੋ ਨ ਪਾਵੈ ਜਨਮ ਮਰਹ ਮਰ ਜਾਹਿ ਨਾਨਕ ਬਖਸ ਲੈ ਪ੍ਰਭ ਸਾਚਾ जे गौर चरणी चित्त लाहे पाडे संत भगत परवान जो प्राप्त पाए ਬਿਚਖਣ ਜੰਤਾ ਜਿਨੇ ਹਰ ਧਿਆਇਆ ਅੰਮ੍ਰਿਤ ਨਾਮ ਨਿਧਾਨ ਪੋਜਨ ਖਾਇਆ संत जनाकी तोर मस्तक लाया नानक भए पुनीत ਹਰ ਤੀਰਥ ਨਾਇ ਸੰਤ ਜਨਾ ਕੀ ਤੋਰ ਮਸਤਕ ਲਾਇਆ का पै पुनीता हरतीरथ नाया वाहे गुरु जी का खालसा वाहे गुरु जी की फतेह श्लोक ਮਹੱਲਾ ਚੌਥਾ ਅੰਤਰ ਅਗਿਆਨ ਪਈ ਮਤ ਮਦਮ ਸਤਿਗੁਰ ਕੀ ਪ੍ਰਤੀਤ ਨਾਹੀ ਅੰਦਰ ਕਾਪਟ ਸਭ ਕਪਟੋ ਕਰ ਜਾਣੈ ਕਪਟੇ ਖਪ ਹੈ ਖਪਾਹੀ ਰਾਗ ਸੋਠ ਦੀ ਵਾਰ ਪੌੜੀ 26 ਮੀ ਸਲੋਕਾਂ ਨਾਲ